ਇੱਕ ਵੈਰਾਈ ਦਾ ਪਾਂ ਬੀਜੀ ਆ ਆ ਵੀ ਉਹਦੇ ਨਾਲ ਦਾ ਹੀ ਆ ਬੀ ਇੱਕੋ ਦੁਕਾਨ ਤੋਂ ਆਉਂਦੇ ਇੱਕੋ ਦਿਨ ਬੀਜੀ ਆ ਇਹਦੇ ਵੇਖੋ ਵੇਚ ਵੇਚਾ ਫਲੀ ਉਹਦੀਆਂ ਵੇਖੋ ਫਲੀਆਂ ਉਹਦੀਆਂ ਆ ਜੇ ਜਿੱਥੇ ਦੋਰਾ ਸੁਹਾਗਾ ਵਜਾੜ ਆ ਤੁਹਾਨੂੰ ਦਿਖੰਦੇ ਆ ਜਿਹੜਾ ਆ ਸਾਰਾ ਆੜਾ ਆੜਾ ਸਾਰਾ ਜਿਹੜਾ ਮਾੜਾ ਮਾੜਾ ਹੁਣ ਝੋਨਾ ਵੇਖੋ ਗਿਆ ਉਹਨਾਂ ਦਾ ਬਹੁਤ ਟੋਰੀ ਹੈ ਝੋਨਾ ਜੀ ਕਹਿੰਦੇ ਇਦਾਂ ਰੱਖ ਲਈਏ ਐ ਮੋਡ ਮਡ ਬਣ ਗਏ ਪੂਰੇ ਆ ਵੇਖੋ ਸਸੀ ਗਾਲ ਜੀ ਸਾਰਿਆਂ ਨੂੰ ਆ ਮੂੰਗੀ ਲਾਈ ਆਪਾਂ ਹਰਕਾ ਤੇ ਇਹਦਾ ਪਤਾ ਨਹੀਂ ਲੱਗੰਦਾ ਕੀ ਕਰੀਏ ਰੱਖੀਏ ਤੇ ਨਾ ਰੱਖੀਏ ਫਲੀ ਮਤਲਬ ਇਦਾਂ ਦੀ ਤਿਆਰ ਹੋ ਗਈ ਆ ਫਲੀ ਇਦਾਂ ਦੀ ਤਿਆਰ ਹੋ ਗਈ ਆ ਤਾਂ ਮੂੰਗੀ ਬਹੁਤ ਵਾ ਪੱਕੀਆਂ ਪੱਕੀਆਂ ਤੋੜਨੇ ਆਪਾਂ ਕੱਚੀਆਂ ਨਹੀਂ ਤੋੜਨੇ ਪੱਕੀਆਂ ਪੱਕੀਆਂ ਤੋੜਨੇ ਆ ਆ ਖੱਤਾ ਕਿੱਦਾਂ ਕਰਨੀ ਫੇਰ ਹੁਣ ਬਾਉ ਜੀ ਕਿੱਦਾਂ ਕਰਨੀ ਆ ਵਿੱਚ ਵੜ ਕੇ ਵੇਖ ਭਲਾ ਉਹ ਕਿੱਲੇ ਨੂੰ ਉਹਨੂੰ ਜਿਆਦੀ ਤੈਨੂੰ ਜਿਆਦੀ ਆ ਕਿੱਲੇ ਨੂੰ ਤੇ ਇੱਕ ਵੈਰਾਈਟੀ ਆ ਪਾਂ ਬੀਜੀ ਆ ਅਭੀ ਉਹਦੇ ਨਾਲ ਦਾ ਯਾ ਬੀ ਇੱਕੋ ਦੁਕਾਨ ਤੋਂ ਆਉਂਦੇ ਇੱਕੋ ਦਿਨ ਬੀਜੇ ਆ ਇਹਦੇ ਵੇਖੋ ਵੇਚ ਵੇਚਾ ਫਲੀ ਉਹਦੀਆਂ ਵੇਖੋ ਫਲੀਆਂ ਉਹਦੀਆਂ ਆ ਜੇ ਤੇ ਇਹਦੀਆਂ ਵੇਖੋ ਇਹਦੇ ਵਿੱਚ ਵੇਚਾ ਮਤਲਬ ਕਿਤੇ ਇੱਕ ਤਾਈਂ ਵੱਧ ਜਾਰੀ ਗਈ ਹੈ ਤੇ ਬਹੁ ਨਹੀਂ ਨਾ ਗਈ ਫਲੀ ਇਹ ਚ ਘਟਵਣ ਵੱਖ-ਵੱਖ ਨਹੀਂ ਬੀਜੇ ਇੱਕੋ ਦਿਨ ਹੀ ਬੀਜੇ ਆ ਇੱਕੋ ਬੰਦੇ ਨੇ ਛੱਟਾ ਦਿੱਤਾ ਵਾ ਤੇ ਇੱਕੋ ਹੀ ਵੱਤਰ ਹੀ ਉਧਰ ਥੋੜਾ ਸੁਹਾਗਾ ਵੱਧ ਵੱਜ ਗਿਆ ਅਸੀਂ ਦੋਰੇ ਵੱਜ ਗਿਆ ਥੋੜਾ ਨੁਕਰੇ ਜੇ ਉਹ ਗਿੱਲੀ ਪੈਲੀ ਉਹ ਵੀ ਮੈਂ ਮਾਪੋਣਾ ਵਾ ਤੁਹਾਨੂੰ ਹੌਣ ਫਲੀ ਚੈੱਕ ਕਰਦੇ ਆ ਮਤਲਬ ਕੀ ਹਿਸਾਬ ਤਵ ਰੱਖਣ ਵਾਲੀ ਆ ਤੇ ਜਾਂ ਉਹੜਾ ਜਾਂਦਾ ਸਾਨੂੰ ਸਭ ਤੋਂ ਪਹਿਲਾਂ ਖੱਤਾ ਖਾਇਆ ਜਾਂ ਉਹ ਰੱਖਣ ਵਾਲਾ ਤੇ ਜਿਹੜਾ ਆ ਖੱਤਾ ਵਾ ਇਹਨੂੰ ਤਾਂ ਬਹੁਤ ਘੱਟ ਵਾ ਫਲੀ ਮਤਲਬ ਨਾ ਮਾਤਰ ਜੀ ਆਵੇਂ ਇੰਨਾ ਤੜਾ ਰਿਸਕ ਨਹੀਂ ਲੈ ਸਕਦੇ ਆਪਾਂ ਇਹ ਚ ਕਿਉਂਕਿ ਝੋਨਾ ਵੇ ਬਾਦ ਲੈ ਹੈਗੀ ਫਲੀ ਤਾਂ ਨਹੀਂ ਫਲੀ ਹੈਗੀ ਆ ਪਰ ਇੰਨੀ ਨਹੀਂ ਫਲੀ ਹੈਗੀ ਪੂਰੀ ਨਹੀਂ ਹੈਗੀ ਉਹ ਚ ਉਹ ਚ ਜਾਦੀ ਆਪਾਂ ਹੈਂ ਉਹ ਚ ਜਾਦੀ ਆ ਆਹ ਕਿਹਨੂੰ ਜਾਂਦੇ ਪਾਣੀ ਪੰਚਾਇਤ ਨੂੰ ਹੈਗੀ ਆ ਆਹ ਖ ਮਤਲਬ ਕਿ ਕਈ ਫਈਆਂ ਤਾਂ ਪੱਕੇ ਵੀ ਗਈਆਂ ਵਾ ਬਾਉ ਕੱਢ ਕੇ ਵਿਖਾ ਦਾਨੇ ਕੱਢ ਦਿਖਾ ਬਾਉ ਨਾ ਉਹ ਫੇਰ ਇਹਨੂੰ ਕਰ ਦਨੇ ਸਪਰੇ ਸਵੇਰੇ ਲੈ ਆ ਤਾਂਦੀ ਆ ਦਿਖਾ ਬਾਉ ਦਾਣੇ ਦੇ ਵੇਖੋ ਦਾਣੇ ਤਾਂ ਬਹੁਤ ਵਧੀਆ ਵਾ ਦਾਣੇ ਅੱਧੇ ਹੋ ਹੀ ਗਏ ਬਾਉ ਅੱਧੇ ਪੋਣੇ ਹਨਾ ਥੋੜੇ ਘੱਟ ਵਾ ਫਲੀ ਤਾਂ ਇਹਨੂੰ ਵੀ ਬੜੀ ਆ ਵੇਖੋ ਕਲਿੱਤੀ ਆਦੀ ਵਧੀਆ ਪਰ ਇਹ ਬੀਜ ਦੂਜਾ 20 ਮਹਿੰਗਾ ਥੋੜਾ ਜਿਹਾ ਇਹ ਹੀ 250 ਰੁਪਇਆ 20 ਤੋਂ ਉਹੀ 190 ਰੁਪਇਆ ਵਾਲਾ ਪਰ ਵਿਚਕਾਰ ਲੇਖਾ ਤੇਨੂੰ ਨਹੀਂ ਪਈ ਪਰਲੇ ਖਤੇ ਨੂੰ ਬਹੁ ਪਈ ਜੇ ਤੇ ਯਾਰ ਕੰਮ ਆਪਾਂ ਥੋੜਾ ਜਿਹਾ ਲੇਟ ਹੋ ਗਏ ਆ 10 ਦਿਨ ਗਾਂ ਤੋਂ ਆਪਾਂ ਥੋੜਾ ਜਿਹਾ ਪਹਿਲਾਂ ਬੀਜਾਂਗੇ ਮਤਲਬ ਕਿ ਜਿਹੜਾ ਇੱਕ ਬਾਕੀ ਤੇ ਵੋਣੀ ਆਪਾਂ ਉਹਦੀ ਖਾਦ ਲਈ ਜਿਹੜਾ ਆਪਾਂ 1 ਕਿੱਲਾ ਬਚਾਉਣਾ ਵਾ ਆਪਣੇ ਲਈ ਮਤਲਬ ਘਰ ਰੱਖਣ ਲਈ ਜਾਂ ਵੇਚਣ ਲਈ ਜਿੱਦਾਂ ਵੀ ਲਾ ਲੋ ਤੁਸੀਂ ਤੇ ਉਹ ਆਪਾਂ ਥੋੜੀ ਜਿਹੀ ਗੇਤੀ ਬੀਜਾਂਗੇ ਮਤਲਬ 10 ਦਿਨ ਤੇ بی ਪਾਵਾਂਗੇ ਵਧੀਆ ਹੁਣ ਬਾਉ ਜੀ ਨੇ ਸਲਾਹ ਦਿੱਤੀ ਆ ਬਾਉ ਹੁੰਦਾ ਕਿ ਆ ਖਤਰਾ ਹਲਵਾੜਾ ਤੇ ਜਿਹੜੇ ਉਧਰ ਦੋ ਖੱਤੇ ਆ ਮਤਲਬ ਡੇਢ ਦੋ ਕਿੱਲੇ ਆ ਉਹ ਨਾ ਮਤਲਬ ਬਾਜੀਏ ਤੇ ਇਹ ਲੀਟਰ ਵਾਪਾ ਦੋ ਲੀਟਰ ਪੈਣਾ ਵਾ ਦੋ ਲੀਟਰ ਪੈਣਾ ਵਾ ਕਿੱਲੇ ਚ ਖਾ ਤਾਂ ਫੇਰ ਵੀ ਬਣੀ ਨਹੀਂ ਜਣੀ ਤੇ ਨਹੀਂ ਬਣੂਗੀ ਉਹ ਤੇੜੇ ਕਿਰਨੇ ਵਿੱਚ ਇਹ ਵਧਣੀ ਵੀ ਪੈਣੀ ਬਾਉ ਤੇ ਮਸ਼ੀਨ ਚੱਲੂਗੀ ਇਹ ਆਲੇ ਦੁਆਲੇ ਵਾਲੇ ਗਵਾਂਢੀ ਹੀ ਜਨੇ ਮਹੌਲ ਕਰਦੇ ਹੌਣ ਫਲੀਆਂ ਫਲੀਆਂ ਵੇਂਦੇ ਆਣਗੇ ਹੁਣ ਪੁੱਛਦੇ ਸਾਨੂੰ ਵੀ ਦੇ ਦੋ ਸਾਨੂੰ ਵੀ ਦੇ ਦੋ ਐਂ ਕਿਹਾ ਬਾਊਦੰਦ ਕਰਦੇ ਆ ਕਿ ਮਹੌਲ ਤਾਂ ਹੁਣ ਤੁਹਾਨੂੰ ਕਿਦਾਂ ਮਿਲ ਜੇ ਵੇਖਦਾ ਕੋਈ ਨਹੀਂ ਥੋੜੀ ਥੋੜੀ ਵੜਦਾਂਗੇ ਆਲੇ ਦੁਆਲੇ ਸਾਂਝੇ ਆਪਾਂ ਇਹਨਾਂ ਮਾਪਿਆਂ ਨੂੰ ਜਿਹੜੇ ਬੰਦੇ ਆਪਣੇ ਲਾ ਕੇ ਆ ਦੱਸੋ ਫਿਰ ਜਿੱਦਾਂ ਵੀ ਕਰਨੀ ਚਾਹੀਏ ਛੜੀਏ ਪਾਣੀ ਐਚ ਵੀ ਅੱਜ 8 ਪੈਰਾ ਹੋਣਾ ਵਾ ਡਬਲ ਨਾਲ ਘੱਟ ਪੈਰਾ ਹੁੰਦਾ ਵਾ ਫਲੀਆਂ ਤਾਂ ਚੰਗੀਆਂ ਆਵੇ ਇਹ ਜਿਹੜੇ ਮੈਂ ਰਾਂ ਲੂ ਆਹ ਰਾਂ ਲੀਏ ਫਿਰ ਰੁਕ ਜਾਓ ਮਾਮਾ ਵੀ ਆਉਂਦੇ ਆ ਉਹਨੂੰ ਥੋੜਾ ਜਿਹਾ ਐਕਸਪੀਰੀਅੰਸ ਵਾ ਉਹਨਾਂ ਨੂੰ ਪੋਸਟ ਲੈਣੀ ਗੱਦਾ ਕਰਨੀ ਹੈ ਮਤਲਬ ਕਿਹਦੀ ਰੱਖਣੀ ਆ ਹਨ ਮੈਂ ਉਹ ਬਖੋਣਾ ਇੱਕ ਮਿੰਟ ਰੋਜੋ ਥੋੜੀ ਗਾਂਹ ਜਾ ਕੇ ਆਉ ਜਿਹੜਾ ਮੈਂ ਦੁਰਾ ਆਜ ਤੱਕ ਕਰਾ ਸੁਹਾਗਾ ਵਜਾ ਉਹ ਇਧਰ ਨਹੀਂ ਉਧਰ ਮੈਂ ਦੋ ਕੁ ਸਿਆੜ ਮਾਰੇ ਦੁਰੇ ਸੁਹਾਗੇ ਦੇ ਪਰ ਮੈਂ ਖਾਲਦਾ ਜਿੱਥੇ ਦੁਰਾ ਸੁਹਾਗਾ ਵਜਾ ਆਣਾ ਤੁਹਾਨੂੰ ਦਿਖੰਦੇ ਜਿਹੜਾ ਆ ਸਾਰਾ ਆੜਾ ਆੜਾ ਸਾਰਾ ਜਿਹੜਾ ਮਾੜਾ ਮਾੜਾ ਹਨ ਝੋਨਾ ਵਿਖੋ ਗਿਆ ਉਹਨਾਂ ਦਾ ਬਹੁਤ ਟੋਰੀ ਹੈ ਝੋਨਾ ਦੀ ਜੀ ਕਹਿੰਦੇ ਇਦਾਂ ਰੱਖ ਲਈਏ ਐ ਮੁੱਡ ਮੱਡ ਬਣ ਗਏ ਪੂਰੇ ਆ ਦੇਖੋ ਘਟੋ ਘਟ ਕੇ ਨੀਆਂ ਬਲੀਆਂ ਹੋਈਆਂ ਵਾ 1 2 3 4 5 6 7 8 ਹਲੋ ਕਿ 9 8 9 8 9 ਬਲੀਆਂ ਹੋ ਗਈਆਂ ਸਾਰਿਆਂ ਦੀਆਂ ਤੇ ਇਧਰ ਘਾਟਾ ਫਲੀ ਫਲੀ ਵੀ ਘਾਟਾ ਇਧਰ ਮੂੰਗੀ ਵੀ ਘਾਟਾ ਇਧਰ ਇੱਕ ਲਾਗਲਾ ਜੋ ਨਾਮ ਖਾਲਦੇ ਤੁਹਾਨੂੰ ਆਪਣੀ ਪੈਲੀ ਦੇ ਨਾਲ ਹੀ ਬੀਜਿਆ ਕਾਫੀ 게ਤਾ ਬੀਜਿਆ ਇਹਨਾਂ ਨੂੰ ਤੇ ਆ ਇਧਰ ਜਿਹੜੀ ਇਹ ਭਾਰੀ ਹੋਣ ਦਾ ਕਾਰਨ ਆ ਮੂੰਗੀ ਇੱਥੇ ਇੱਥੇ ਸਾਰੀ ਇਹ ਆ ਲਾਗਲੀ ਪੈਲੀ ਵਾਲੇ ਦਾ ਪਾਣੀ ਸੀ ਟੁੱਟ ਕੇ ਪੈ ਜਾਂਦੀ ਤੇ ਇਹਦਾ ਕਰਕੇ ਹੋ ਗਿਆ ਥੋੜੀ ਭਾਰੀ ਇਹ ਝੋਨਾ ਬੀਜਿਆ ਵਾ ਲਗਭਗ 15 ਕ ਦਿਨ ਹੋ ਗਏ 15 20 ਦਿਨ ਤੇ ਇੰਨੇ ਨਹੀਂ ਬੂਟਾ ਇਹਨਾਂ ਸੋਨਾ ਕੀਤਾ ਜਿੰਨਾ ਆਪਣਾ ਪੈਲੀ ਦੇ ਵਿੱਚ ਪਹਿਲਾਂ ਬੂਟਾ ਸੋਨਾ ਜਿੰਨਾ ਆਪਣੀ ਪੈਲੀ ਦੇ ਵਿੱਚ ਪਹਿਲਾਂ ਹੀ ਆਲਰੇਡੀ ਹੋਇਆ ਵਾ ਪਰ ਮਜਬੂਰੀ ਇਹ ਆ ਇਹ ਹੁਣ ਇਹ ਖਾਦ ਨਹੀਂ ਮਾਨੀ ਜਾਂਦੀ ਰਹਿੰਦੀ ਆ ਆਪਾਂ ਹਾਂ ਆਪਾਂ ਉਹਨੂੰ ਹੋਣਾ ਵਾ ਤੇ ਨਾ ਆਪਾਂ ਇਹਨਾਂ ਰਿਸਕ ਹੀ ਲੈ ਸਕਦੇ ਆ ਕਿ ਆ ਮਤਲਬ ਕਿ ਝੋਨਾ ਇਹਦਾਵੇਂ ਬੰਦਾ ਗਾਂ ਜਾ ਕੇ ਵਧੇ ਨਾ ਜਾਂ ਇਹਨੂੰ ਫਾਲ ਘਟ ਪਵੇ ਜਾਂ ਬੂਟਾ ਨਿਕਾਲਿਆ ਜੇ ਬੂਟਾ ਮਧਰਾ ਰਹੇ ਜਾਂ ਬਿਮਾਰੀਆਂ ਵਧ ਲੱਗ ਜਾਣ ਤੇ ਇਸ ਕਰਕੇ ਆਪਾਂ ਇਹਨੂੰ ਨਹੀਂ ਰੱਖ ਸਕਦੇ ਇਨੂੰ ਵਾਹ ਕੇ ਨਾਲੇ ਦੀ ਬਣੂਗੀ ਖਾਕ ਝੋਨੇ ਦੀ ਵਿੱਚੇ ਬਣੂਗੀ ਤੇ ਨਾਲ ਹੀ ਬਣੂਗੀ ਮੂੰਗੀ ਦੀ 73 ਦਾ ਅੱਗੇ ਮਹਾਏ ਮੇਰੇ ਹਿਸਾਬ ਨਾਲ 2 ਢਾਈ ਵਾਤ ਵਾਤ ਮਾੜੀ ਪੈਲੀ ਹੋ ਗਈ ਤਿੰਨ ਬੋਰੇ ਲੈ ਲੂਗੀ ਹੁਣ ਤੇ 2 ਢਾਈ ਲੈਂਦੀ ਓ ਤੇ ਆਪਾਂ ਬੋਰਾ ਕੀ ਪਾ ਕੇ ਛੱਡ ਦੇਣੀ ਆ ਇਹਨੇ ਐ ਥੱਲੇ ਮਤਲਬ ਕਿ ਆਪਣਾ ਕੰਮ ਕਰਕੇ ਨਾ ਜੋ ਵੀ ਇੱਚ ਮਤਲਬ ਕੀ ਹੈਗਾ ਵਾ ਪਦਾਰਥ ਹੈਗੇ ਆ ਜਿਹੜੇ ਜਿਹੜੇ ਇੱਚ ਫੋਸਫਰ ਜੋ ਵੀ ਇਹਦੇ ਵਿੱਚ ਹੈਗਾ ਵਾ ਤੇ ਉਹਨੇ ਸਾਰਾ ਹੀ ਮਤਲਬ ਕਰਦਣਾ ਤੇ ਪਹਿਲੀ ਥੱਲੇ ਜਿਹਦਾ ਹਰੀ ਪਣਾ ਯਾਨੀ ਜਮਿਆਂ ਦਾ ਉਦਾਂ ਕਰਨਾ ਪੈਣਾ ਤੁਹਾਨੂੰ ਮਮ ਖਾਲਦਾਂ ਫਲੀ ਫਲੀਆਂ ਤੇ ਆਹ ਵੇਖੋਈਆਂ ਦੋਵੇਂ ਫਲੀਆਂ ਦੋਵੇਂ ਹੋਈਆਂ ਇਧਰ ਤੋਂ ਫਲੀ ਪਈ ਆਹ ਇਧਰ ਤੋਂ ਆਲਮੋਸਟ ਪਾਤੀ ਗਈ ਫਲੀ ਸਾਰੀ ਵੇਖ ਸਕਦੇ ਨਹੀਂ ਆਹ ਵੇਖੋ ਪੂਰੀ ਕਾਲੀ ਹੋ ਗਈ ਫਲੀ ਇਹਨੂੰ ਇਧਰ ਨਾਲ ਨਾਲ ਹੀ ਇਹੋ ਵੇਖ ਕੇ ਤਾਂ ਫੇਰ ਆਪਾਂ ਰੱਖੀ ਜੇ ਮਤਲਬ ਕਿ ਗਾਂਦ ਪੈਲੀ ਚੁੱਤ ਗਈ ਨਹੀਂ ਓਰੇ ਓਰੇ ਰਹੇ ਆਹ ਵੇਖੋ ਸਾਡੇ ਮਤਲਬ ਕਿ ਪੈਲੀ ਦੇ ਵਿੱਚ ਨਾ ਆਉਂਦੇ ਕਾਰਨ ਵੀ ਹੋ ਗਏ ਜਿਹਾ ਵੇਖੋ ਜਿੱਦਾਂ ਜਿਹੜੇ ਆਂਦੇ ਮਤਲਬ ਫਲੀ ਨਹੀਂ ਰੱਖਣੀ ਪੈਲੀ ਵਿੱਚ ਇਹ ਬਾਦੀ ਹੋ ਗਈ ਏ ਆਹ ਵੇਖੋ ਇਹ ਫਲੀਆਂ ਸਾਰੀਆਂ ਖਾਦੀਆਂ ਗਿਆ ਨੀ ਕੀੜੇਮ ਕੋੜੇ ਲੱਗੇ ਇਹਨੂੰ ਤੇ ਫਲੀ ਖਾਦੀ ਗਈ ਆ ਜੇ ਆਪਾਂ ਚੰਗੀ ਤਰ੍ਹਾਂ ਕੇਅਰ ਕਰਦੇ ਆਂ ਇਹਦੀ ਮਤਲਬ ਕਿ ਪੂਰੀ ਵਧੀਆ ਤਰੀਕੇ ਨਾਲ ਕੇਅਰ ਕਰਦੇ ਆਂ ਤੇ ਇਹ ਸਾਨੂੰ ਵਧੀਆ ਫਲ ਦੇਣਾ ਸੀ ਨੇ ਹੋਰ ਵੀ ਵਧੀਆ ਦੇਣਾ ਹੈ ਫਲ ਹੁਣ ਤੇ ਦੇਣਾ ਦੇਣਾ ਇਤੋਂ ਵੀ ਵਧੀਆ ਫਲ ਦੇਣਾ ਆ ਵੇਖੋ ਐਂ ਵਧੀਆ ਤਰੀਕੇ ਨਾਲ ਤੇ ਇਹ ਵੱਧ ਬੜੀ ਗਈ ਆ ਇਹਨੂੰ ਪਾਣੀ ਪੂਣੀ ਜ਼ਿਆਦਾ ਦਿੱਤੇ ਆ ਤੇ ਵੱਧ ਤਾਂ ਜ਼ਿਆਦੀ ਗਈ ਆ ਹੁਣ ਵੇਖਦੇ ਆ ਫਿਰ ਇਹ ਕਿਲਾ ਰੱਖ ਲੈਨੇ ਆ ਜਿਹੜਾ ਤੇ ਜਿਹੜੇ ਤੁਹਾਨੂੰ ਪਹਿਲੇ ਦੋ ਕਿੱਲੇ ਵਿਖਾਏ ਆ ਉਹਨਾਂ 'ਚ ਤੋੜਤਾ ਪਾਣੀ ਆਪਾਂ ਹਲੋ ਸੰਧੂ ਫਾਰਮ ਵਾਲਾ ਉਹਨੇ ਵੀ ਥੋੜਾ ਜਿਆ ਮੈਨੂੰ ਦੱਸਿਆ ਸੀ ਕਿ ਇਦਾਂ ਇਦਾਂ ਕਰੋ ਮਤਲਬ ਕਿ ਇਹੀਂ ਪਹਿਲਾਂ ਤਵੀਆਂ ਨਾਲ ਮੋਹ ਲੱਗੇ ਹਨ ਤਵੀਆਂ ਨਾਲ ਨਹੀਂ ਪੋਣੀ ਉਹ ਅੰਦਾਜ਼ ਹੈ ਕਿ ਇਹਨੂੰ ਸਿੱਧੀ ਮਤਲਬ ਅੱਧੂ ਕਰਕੇ ਨਾ ਜਿੱਦਾਂ ਪਾਣੀ ਛੱਡ ਕੇ ਤੇ ਰੂਟਾਵੇਟਰ ਫੇਰ ਉਹ ਤਵੀਆਂ ਨਾਲ ਇਹਦੇ ਵਿੱਚ ਜਿਹੜੇ ਜਿਹੜੇ ਤੱਤਵਾ ਥੋੜੇ ਜੇ ਤੱਤ ਪਦਾਰਥ ਉਹ ਥੋੜੇ ਜੁੜ ਜਾਣੇ ਆ ਫਿਰ ਉਹਨੂੰ ਫੋਨ ਕੀਤਾ ਮੈਂ ਦੱਸੋ ਕਿ ਜਿੰਨਾ ਪੱਤੇ ਕਿਰਨ ਬਲੂਗੀ ਜਿਹੜੀ ਮੂੰਗੀ ਦਾ ਅਸਰ ਉਹ ਨਾ ਹੋਵੇ ਜੇ ਮੂੰਗੀ ਦਾ ਅਸਰ ਹੋ ਗਿਆ ਤਾਂ ਫਿਰ ਦਾਣੇ ਵੀ ਥੋੜੇ ਜਿ ਪਤਲੇ ਬੈ ਜਾਣੇ ਆ ਤੇ ਉਹਨੇ ਦੱਸੀਆ ਸਪਰੇਅ ਫਿਰ ਮੈਂ ਰਿਜ਼ਲਟ ਦੱਸਾਂਗੇ ਉਹ ਵੀ ਤੁਹਾਨੂੰ ਖਾਵਾਂਗੇ ਵਲੋਗ ਪਾਵਾਂਗੇ ਤੇ ਇੱਕ ਇਹਦਾ ਮੂੰਗੀ ਦਾ ਵੀ ਵਲੋਗ ਬਣਾਵਾਂਗੇ ਆਪਾਂ ਮਤਲਬ ਕਿਦਾਂ ਕਿਦਾਂ ਮੋਨੇ ਆ ਕੀ ਕੀ ਸਾਤਾ ਰੂਟਾ ਫਿਟਰ ਕਿੰਨੀ ਪਾੜ ਪੁਣੀ ਦੋ ਪੁਣੀ ਸੁਹਾਗਾ ਪੁਣਾ ਧੰਨਵਾਦੀ ਤੁਹਾਡਾ ਬਹੁਤ ਬਹੁਤ